ਫ਼ਾਜ਼ਿਲਕਾ ਦੇ ਪਿੰਡ ਰਾਮ ਸਿੰਘ ਵਾਲਾ, ਜਿਹੜਾ ਕਿ ਭੈਣੀ ਦੇ ਨੇੜੇ ਢਾਣੀਆਂ ਦੇ ਵਿੱਚ ਰਹਿੰਦੇ ਮਨਜੀਤ ਸਿੰਘ, ਮੱਖਣ ਸਿੰਘ ਅਤੇ ਹੋਰ ਹੜ੍ਹ ਪ੍ਰਭਾਵਿਤ ਲੋਕਾਂ ਨੇ ਆਪਣਾ ਜਿਹੜਾ ਕਿ ਦੁੱਖੜਾ ਸੁਣਾਇਆ। ਹੜ੍ਹ ਦਾ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਇਸ ਕਦਰ ਦਾਖਲ ਹੋਇਆ ਕਿ ਉਹਨਾਂ ਦੇ ਪੱਕੇ ਮਕਾਨਾਂ ਦੇ ਵਿੱਚ ਤਰੇੜਾਂ ਆ ਗਈਆਂ ਅਤੇ ਉਹਨਾਂ ਨੂੰ ਜਿਹੜਾ ਕਿ ਖੋਰਾ ਲਾਉਣ ਲੱਗ ਗਈਆਂ, ਜਿਸ ਦੇ ਨਾਲ ਉਹਨਾਂ ਦੇ ਕਈ ਮਕਾਨ ਡਿੱਗੇ ਵੀ ਨੇ ਤੇ ਜਿਸ ਦੇ ਨਾਲ ਉਹ ਜ਼ਖਮੀ ਵੀ ਹੋਏ ਨੇ ਤੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਅਤੇ ਹੁਣ ਉਹਨਾਂ ਦਾ ਇਲਾਜ ਵੀ ਚੱਲ ਰਿਹਾ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਸਭ ਕੁਝ ਇਸ ਹੜ੍ਹ ਦੇ ਵਿੱਚ ਰੁੜ ਗਿਆ, ਸਿਰ ਤੇ ਛੱਤ ਨਹੀਂ ਰਹੀ, ਸਰੀਰ ਤੇ ਸੱਟਾਂ ਦੇ ਨਿਸ਼ਾਨ ਨੇ। ਪੀੜਤ ਨੇ ਦੱਸਿਆ ਕਿ ਹੜ੍ਹ ਦੌਰਾਨ ਪ੍ਰਸ਼ਾਸਨ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਸੀ, ਪਰ ਹੁਣ ਜਦੋਂ ਪਾਣੀ ਦਾ ਪੱਧਰ ਕੁਝ ਘਟਿਆ ਤਾਂ ਪਿੱਛੇ ਸਿਰਫ ਤਬਾਹੀ ਹੀ ਦਾ ਮੰਜ਼ਰ ਦਿਖ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਘਰਾਂ ਦੇ ਨਾਲ-ਨਾਲ ਉਹਨਾਂ ਦਾ ਘਰੇਲੂ ਸਮਾਨ, ਪਸ਼ੂਆਂ ਦੇ ਲਈ ਚਾਰਾ ਤੇ ਹੋਰ ਜ਼ਰੂਰੀ ਵਸਤਾਂ ਵੀ ਪਾਣੀ ਦੇ ਵਿੱਚ ਜਿਹੜੀਆਂ ਕਿ ਖਰਾਬ ਹੋ ਗਈਆਂ। ਪੀੜਤ ਪਰਿਵਾਰ ਨੇ ਇਕਜੁੱਟ ਹੋ ਕੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਨੁਕਸਾਨ ਦਾ ਤੁਰੰਤ ਸਰਵੇ ਕੀਤਾ ਜਾਵੇ ਅਤੇ ਯੋਗ ਮੁਆਵਜ਼ਾ ਰਾਸ਼ੀ ਉਹਨਾਂ ਨੂੰ ਦਿੱਤੀ ਜਾਵੇ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਸਿਰਫ ਜਿਹੜਾ ਕਿ ਨੁਕਸਾਨ ਹੀ ਨਹੀਂ ਹੋਇਆ, ਉਹਨਾਂ ਦਾ ਜਿਹੜਾ ਆਸ਼ੀਆਨਾ ਆ ਉਹ ਵੀ ਉਜੜ ਗਿਆ। ਉਹਨਾਂ ਨੇ ਕਿਹਾ ਕਿ ਸਰਕਾਰ ਜਲਦ ਤੋਂ ਜਲਦ ਇਸ ਵੱਲ ਧਿਆਨ ਦੇਵੇ ਤਾਂ ਜੋ ਅਸੀਂ ਵੀ ਮੁੜ ਆਪਣੇ ਜੀਵਨ ਨੂੰ ਸ਼ੁਰੂ ਕਰ ਸਕੀਏ।
ਜੀ 10 ਤਰੀਕ ਦੀ ਗੱਲ ਹੈਗੀ, 9-10 ਦਾ ਤਕਰੀਬਨ ਟਾਈਮ ਹੈਗਾ ਸੀ ਤੇ ਮੈਂ ਆਪਣੇ ਨਾ ਪਿੱਛੇ ਹੈਗਾ ਸੀ ਤਾਏ ਘਰੇ ਉੱਚੀ ਜਗ੍ਹਾ ਤੇ, ਉੱਥੇ ਰਹਿੰਦੀ ਸੀ। ਮੈਂ ਘਰੇ ਨਿਗ੍ਹਾ ਮਾਰਨ ਆਇਆ ਸੀ, ਉੱਥੇ ਘੱਟੋ ਘੱਟ 2-2 ਫੁੱਟ ਪਾਣੀ ਹੈਗਾ, 1.5 2-2 ਫੁੱਟ। ਅੰਦਰ ਆਇਆ, ਜਦੋਂ ਅੰਦਰ ਉਸ ਕਮਰੇ ਵੇਖਿਆ ਉਹ ਕਾਫੀ ਤਰੇੜ ਪਈ ਹੋਈ ਹੈ, ਪਾਟ ਗਿਆ ਸੀ। ਇਸ ਅੰਦਰ ਮੈਂ ਵੇਖਿਆ ਕੋਈ ਥੋੜ੍ਹਾ ਬਹੁਤ ਸਮਾਨ ਇਸ ਅੰਦਰ ਹੀ ਹੈਗਾ ਸੀ। ਮੈਂ ਉਹਨੂੰ ਸੰਭਾਲਣ ਗਿਆ ਸੀ, ਮੇਰਾ ਮੁੰਡਾ ਨਾਲ ਹੈਗਾ ਸੀ ਲੜਕਾ, ਉਹ ਪਿੱਛੇ ਆਇਆ ਸੀ, ਮੈਂ ਅੱਗੇ ਹੈਗਾ ਸੀ। ਜਦੋਂ ਅੱਗੇ ਨੂੰ ਜਾਣ ਲੱਗਾ, ਇਹ ਨੇੜੇ ਪਹੁੰਚੇ ਨਹੀਂ ਸੀ, ਯਕਦਮ ਨਾ ਉੱਤੇ ਮੇਰੇ ਬਾਲੇ ਗਾਡਰ ਜਿਵੇਂ ਇੱਟਾਂ ਉੱਟਾਂ ਜਿਹੜਾ ਕੁਛ ਹੈਗਾ ਸਾਰਾ ਆ ਵੱਜਿਆ ਇੱਥੇ, ਆ ਮੱਥੇ ਤੇ ਸੱਟ ਲੱਗ ਗਈ ਇੱਥੇ। ਤੇ ਉਸ ਤੋਂ ਬਾਅਦ ਮੈਂ ਉਵੇਂ ਤਾਂ ਗਿਆ ਇੱਥੋਂ ਬਹੁਤ ਜ਼ਖਮੀ ਹਾਲਤ ਵਿੱਚ, ਮੈਨੂੰ NDRF ਲੈ ਗਏ ਮੈਨੂੰ ਉੱਥੇ ਪੁਲ ਤੇ ਬੰਨ ਤੇ, ਉੱਥੇ ਪਟਵਾਰੀ ਸਾਹਿਬ ਨਾਲ ਮਿਲੇ, ਉਹਨੇ ਪਟਵਾਰੀ ਸਾਹਿਬ ਨੇ ਮੈਨੂੰ ਉੱਥੇ ਪੱਟੀਆਂ ਦਵਾਈ ਕਰਵਾਈ। ਉਸ ਤੋਂ ਬਾਅਦ ਮੈਨੂੰ ਐਂਬੂਲੈਂਸ ਫਾਜ਼ਿਲਕਾ ਭੇਜ ਦਿੱਤਾ, ਉੱਥੇ ਦਵਾਈ ਦਿੱਤੀ ਉਹਨਾਂ, ਟੀਕੇ ਟੂਕੇ ਉੱਥੇ ਲੱਗੇ ਮੈਨੂੰ। ਇੱਥੇ ਆਏ ਸੀ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਚੋਰੀਆਂ ਜ਼ਿਆਦਾ ਹੁੰਦੀਆਂ ਨੇ, ਵੀ ਸਮਾਨ ਬੰਦਾ ਕਿਤੇ ਲੈ ਜਾਵੇ ਕੱਢ ਕੇ, ਉੱਚਾ ਕਰਕੇ ਰੱਖਿਆ ਹੋਇਆ ਸੀ ਵੀ ਕੋਈ ਕਿਤੇ ਕੋਈ ਬਹਿ ਨਾ ਜਾਵੇ ਜਾਂ ਕੋਈ ਹੁੰਦਾ ਹੀ ਹੈ ਬੰਦਾ, ਮੀਂਹ ਕਣੀ ਦਾ ਡਰ ਹੁੰਦਾ ਹੈ।
ਮੇਰਾ ਨਾਮ ਮਲਕੀਤ ਸਿੰਘ, ਅਸੀਂ ਰਾਮ ਸਿੰਘ ਢਾਣੀ ਤੇ ਰਹਿੰਦੇ ਹਾਂ, ਜੋ ਕਿ ਸੜਕ ਚੰਗੜ ਬਣੀ ਜਾਂਦੀ ਹੈ। ਜਿਵੇਂ ਕਿ ਤੁਸੀਂ ਹਾਲਾਤ ਸਾਡੇ ਘਰ ਦੇ ਵੇਖ ਸਕਦੇ ਨੇ, ਜਿਵੇਂ ਆ ਮੱਝਾਂ ਵਾਲਾ ਕਮਰਾ ਸਾਡਾ ਡਿੱਗ ਪਿਆ, ਤੇ ਜਿਵੇਂ ਆਹ ਨਾ ਮੇਰੇ ਵੱਡੇ ਬਾਈ ਦਾ ਵੀ ਕਮਰਾ ਡਿੱਗ ਪਿਆ ਸੀ ਤੇ ਇੱਕ ਦੂਸਰਾ ਖੜਾ ਕਮਰਾ ਜਿਹਦੇ ਵਿੱਚ ਦਰਵਾੜਾ ਪਈ ਜਾਂਦੇ ਨੇ। ਪਿਛਲੀ ਖਰੀ ਸਾਨੂੰ ਕੋਈ ਸਹੂਲਤ ਨਹੀਂ ਮਿਲੀ ਸੀ ਕਿਸੇ ਤਰ੍ਹਾਂ ਦੇ ਕਮਰੇ ਦੀ ਵੀ, ਕਿਸੇ ਤਰ੍ਹਾਂ ਦੇ ਵੀ। ਹੁਣ ਜਿਵੇਂ ਕਿ ਸਾਡਾ ਜਿੰਨਾ ਵੀ ਨੁਕਸਾਨ ਹੋਇਆ, ਸਾਨੂੰ ਇਹਦਾ ਬਸ ਭਰਪਾਈ ਦਿੱਤੀ ਜਾਏ ਬਸ।
ਮੁਆਵਜ਼ਾ ਦਿੱਤਾ।
ਹਾਂ, ਮੁਆਵਜ਼ਾ ਦਿੱਤਾ।